ਧਿਆਨ ਚੰਦ ਬਾਰੇ ਜਾਣਕਾਰੀ ਸੀ।
ਪ੍ਰੈਸ ਨੋਟ ਭੇਜ ਦਾਂਗੇ ਫਿਰ ਸਾਹਿਬ।
ਭਾਈ ਸਾਹਿਬ ਦਾ।
ਵਾਹ ਜੀ ਵਾਹ, ਸ਼ਰਮਾ ਜੀ।
ਅਗਸਤ ਨੂੰ ਇਹ ਤਿਉਹਾਰ ਜਾਂ ਇੱਕ ਦਿਹਾੜਾ ਜਾਂ ਇੱਕ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਸ਼੍ਰੀ ਧਿਆਨ ਚੰਦ ਜੀ, ਜੋ ਉਹਨਾਂ ਨੂੰ ਅਸੀਂ ਹਾਕੀ ਦਾ ਜਾਦੂਗਰ ਵੀ ਕਹਿੰਦੇ ਹਾਂ, ਉਹਨਾਂ ਦੇ ਜਨਮ ਦਿਨ ਦੇ।
ਹੁਣ ਸਾਡਾ ਥੋੜ੍ਹਾ ਜਿਹਾ ਖੇਡਾਂ ਪ੍ਰਤੀ ਜਿਹੜਾ ਵਰਤਮਾਨ ਨਜ਼ਰੀਆ, ਉਹਦੇ ਤੇ ਵੀ ਸਾਨੂੰ ਆਉਣਾ ਪਏਗਾ। ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੂੰ ਇੱਕ ਸੋਲਿਡ ਖੇਡ ਪਾਲਿਸੀ ਬਣਾਉਣੀ ਚਾਹੀਦੀ, ਉਹਨਾਂ ਨੂੰ ਮਹੱਤਵ ਦੇਣਾ ਚਾਹੀਦਾ ਹੈ। ਉਹਦੇ ਵਿੱਚ ਜਿਹੜੇ ਖਿਡਾਰੀ ਖੇਡ ਰਹੇ ਨੇ, ਖੇਡਾਂ ਦੇ ਵਿੱਚ ਇੱਕ ਬੜਾ ਵੱਡਾ ਮਾਫੀਆ ਪੈਦਾ ਹੋ ਗਿਆ।
ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇੱਕ ਕਦਮ ਚੁੱਕਿਆ ਗਿਆ, ਜਿੱਥੇ ਕਿ ਨਸ਼ਿਆਂ ਦੀ ਰੋਕਥਾਮ ਹੋਊਗੀ ਖੇਡਾਂ ਦੇ ਨਾਲ ਨਾਲ, ਉੱਥੇ ਕੁਛ ਜਿਹੜੇ ਕਿ ਨਵੀਂ ਜਨਰੇਸ਼ਨ ਹੈ ਉਹਨਾਂ ਦਾ ਧਿਆਨ ਖੇਡਾਂ ਵੱਲ ਜਾਊਗਾ। ਇਸੇ ਮਕਸਦ ਨਾਲ ਅੱਜ ਨਿਆਲ ਕਿਰਤੀ ਕਾਲਜ ਦੇ ਵਿੱਚ ਰਾਸ਼ਟਰੀ ਖੇਡ ਦਿਵਸ ਮਨਾਇਆ ਗਿਆ ਹੈ। ਅਸੀਂ ਜਿਹੜੇ ਕਿ ਪ੍ਰੋਫੈਸਰ ਨੇ ਨਿਆਲ ਕਾਲਜ ਦੇ, ਉਹਨਾਂ ਨਾਲ ਗੱਲ ਕਰਦੇ ਕਿਸ ਤਰ੍ਹਾਂ ਦੇ ਬੱਚਿਆਂ ਦਾ ਸਹਿਯੋਗ ਸੀ ਔਰ ਜਿਹੜੇ ਅੱਜ ਦਾ ਪ੍ਰੋਗਰਾਮ ਸੀ ਕੀ।
ਅੱਜ ਅਸੀਂ ਭਾਰਤ ਸਰਕਾਰ, ਉਚੇਰੀ ਸਿੱਖਿਆ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਮਾਣਯੋਗ ਪ੍ਰਿੰਸੀਪਲ ਸ਼੍ਰੀਮਤੀ ਗੁਰਵੀਨ ਕੌਰ ਜੀਆਂ ਦੀ ਅਗਵਾਈ ਦੇ ਵਿੱਚ ਸਾਡੇ ਕਾਲਜ ਦੇ NSS ਵਿਭਾਗ ਅਤੇ NCC department ਵੱਲੋਂ ਜਿਹੜਾ ਰਾਸ਼ਟਰੀ ਖੇਡ ਦਿਵਸ ਮਨਾਇਆ ਗਿਆ ਹੈਗਾ। ਇਹਦੇ ਵਿੱਚ ਅਸੀਂ ਨੇ ਅੱਜ ਖੇਡਾਂ ਦੀ ਜਿਹੜੀ ਹੈਗੀ ਉਹ ਵੀ ਪ੍ਰਦਰਸ਼ਨ ਵੀ ਕਰਵਾਇਆ ਜਾਣਾ ਗਾ ਅਤੇ ਇਹਦੇ ਨਾਲ ਅਸੀਂ ਵਿਸ਼ੇਸ਼ ਲੈਕਚਰ ਜਿਹੜਾ ਜਿਨ੍ਹਾਂ ਦੇ ਇਹ ਸਮਰਪਿਤ ਹੈ, ਮੇਜਰ ਧਿਆਨ ਚੰਦ ਜੀ, ਜਿਨ੍ਹਾਂ ਦੇ ਜਨਮ ਦਿਨ ਨੂੰ ਇਹ ਸਮਰਪਿਤ ਪੂਰੇ ਭਾਰਤ ਦੇ ਵਿੱਚ ਰਾਸ਼ਟਰੀ ਖੇਡ ਦਿਵਸ ਵਜੋਂ ਮਨਾਇਆ ਜਾਂਦਾ ਹੈਗਾ, ਉਹਨਾਂ ਦੇ ਜੀਵਨ ਦੇ ਸੰਬੰਧ ਵਿੱਚ ਉਹਨਾਂ ਦੀ ਜਿਹੜੀ ਜਾਦੂਗਰੀ ਹਾਕੀ ਦੇ ਵਿੱਚ ਉਹਨਾਂ ਨੇ ਕੀਤੀ, ਉਹਦੇ ਸੰਬੰਧੀ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਉਹਨਾਂ ਦੇ ਖੇਡ ਜਗਤ ਦੇ, ਖੇਡ ਜੀਵਨ ਦੇ ਅਹਿਮ ਪਲਾਂ ਨੂੰ ਸਮੂਹ ਸਟਾਫ ਅਤੇ ਵਿਦਿਆਰਥੀਆਂ ਦੇ ਨਾਲ ਸਾਂਝਾ ਕੀਤਾ ਗਿਆ ਅਤੇ ਅਸੀਂ ਜਿਹੜੀ ਵਿਦਿਆਰਥੀਆਂ ਦੇ ਵਿੱਚ ਇੱਕ ਤੰਦਰੁਸਤ ਰਹਿਣ ਲਈ ਸਹੁੰ ਵੀ ਚੁੱਕੀ ਗਈ ਤਾਂ ਕਿ ਅਸੀਂ ਜਿਹੜਾ ਆਪਣੇ ਆਪ ਨੂੰ ਰਿਸ਼ਟ ਪੁਸ਼ਟ ਰੱਖ ਸਕੀਏ ਅਤੇ ਅਸੀਂ ਆਪਣੇ ਜੀਵਨ ਨੂੰ ਵਧੀਆ ਬਣਾ ਸਕੀਏ।
ਜਿਵੇਂ ਕਿ ਨਸ਼ਿਆਂ ਤੋਂ ਮੁਕਤ ਰਹਿਣ ਵਾਸਤੇ ਇਹ ਇੱਕ ਬੜਾ ਚੰਗਾ ਉਪਰਾਲਾ ਹੈ, ਜਿੱਥੇ ਕਿ ਸਕੂਲਾਂ ਕਾਲਜਾਂ ਤੋਂ ਸ਼ੁਰੂ ਹੁੰਦਾ ਹੈ, ਉੱਥੇ ਇਹਦੇ ਨਾਲ ਜਿਹੜੀ ਕਿ ਨਵੀਂ ਜਨਰੇਸ਼ਨ ਹੈ ਉਹਨਾਂ 'ਤੇ ਕਾਫੀ ਜ਼ਿਆਦਾ ਪੈਣ ਵਾਲਾ ਲੱਗਦਾ ਅਸਰ, ਕਿਉਂਕਿ ਨਸ਼ਿਆਂ ਤੋਂ ਵੀ। ਬੱਚੇ ਇੱਧਰ ਆਇਓ, ਕੀ ਨਾਂ ਤੁਹਾਡਾ ਔਰ ਅੱਜ ਜਿਹੜਾ ਤੁਹਾਨੂੰ ਇੱਥੇ ਕੀ ਸਿਖਾਇਆ ਗਿਆ?
ਸਰ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਮੇਰਾ ਨਾਮ ਕੋਮਲ ਹੈ ਅਤੇ ਅੱਜ ਸਾਨੂੰ ਸਾਡੇ ਪ੍ਰੋਫੈਸਰਾਂ ਨੇ ਸਾਨੂੰ ਅੱਜ ਖੇਡ ਦਿਵਸ ਬਾਰੇ ਬਹੁਤ ਕੁਝ ਦੱਸਿਆ ਅਤੇ ਸਾਡੇ ਨਾਲ ਬਹੁਤ ਸਾਰੀਆਂ ਖੇਡਾਂ ਬਾਰੇ ਸਾਂਝੀਆਂ ਕੀਤੀਆਂ ਕਿ ਸਾਨੂੰ ਗੇਮਾਂ ਕਿਉਂ ਖੇਡਣੀਆਂ ਚਾਹੀਦੀਆਂ ਨੇਗੀਆਂ ਅਤੇ ਸਾਡੇ ਸਰੀਰ ਲਈ ਕਿੰਨਾ ਜ਼ਿਆਦਾ ਬੈਨੀਫਿਟ ਹੈ ਇਹਦੇ ਲਈ। ਅਤੇ ਸਰ, ਅਸੀਂ ਅੱਜ ਸ਼ਪਥ ਵੀ ਚੁੱਕੀ ਸੀਗੀ ਕਿ ਅਸੀਂ ਹਰ ਰੋਜ਼ ਕਮ ਸੇ ਕਮ ਅੱਧਾ ਘੰਟਾ ਅਸੀਂ ਐਕਸਰਸਾਈਜ਼ ਜ਼ਰੂਰ ਕਰੀਏ ਤਾਂ ਕਿ ਸਾਡਾ ਸਰੀਰ ਰਿਸ਼ਟ ਪੁਸ਼ਟ ਰਹੇ, ਤੰਦਰੁਸਤ ਰਹੇ, ਤਾਂ ਕਿ ਅਸੀਂ ਚੰਗੀ ਤਰ੍ਹਾਂ ਪੜ੍ਹਾਈ ਕਰ ਸਕੀਏ। ਅਤੇ ਅੱਜ ਅਸੀਂ ਨੈਸ਼ਨਲ ਸਪੋਰਟਸ ਡੇ ਦੇ ਗੱਲ ਕਰਨ ਬਾਰੇ ਇੱਥੇ ਇਕੱਠੇ ਹੋਏ ਸੀਗੇ ਅਤੇ ਸਾਡੀ ਅੱਜ ਗੇਮਸ ਵੀ ਸਰ ਬਹੁਤ ਹੋਣੀਆਂ ਸੀਗੀਆਂ, ਬਟ ਮੌਸਮ ਕਰਕੇ ਨਹੀਂ ਪੋਸੀਬਲ ਹੋ ਸਕਿਆ, ਪਰ ਅਸੀਂ ਗੇਮ 'ਚ ਪਾਰਟੀਸਪੇਟ ਜ਼ਰੂਰ ਕਰਾਂਗੇ ਹੁਣ ਜਦੋਂ ਹੋਏਗਾ। ਅਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਹਰ ਰੋਜ਼ ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਗੇਮਾਂ ਖੇਡਿਆ ਕਰੋ, ਆਪਣੇ ਸੱਭਿਆਚਾਰ ਨੂੰ ਅੱਗੇ ਰੱਖੋ। ਅਤੇ ਇਹਨਾਂ ਬਾਰੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਗੇਮਸ ਸਾਰਿਆਂ ਨੂੰ ਖੇਡਣੀ ਚਾਹੀਦੀਆਂ ਨੇਗੀਆਂ ਤਾਂ ਕਿ ਆਪਣਾ ਸਰੀਰ ਤੰਦਰੁਸਤ ਰਹੇ। ਧੰਨਵਾਦ।
ਜਿਵੇਂ ਕਿ ਤੰਦਰੁਸਤੀ ਵਾਸਤੇ ਇੱਕ ਖੇਡਾਂ, ਜਿਹੜਾ ਇੱਕ ਖੇਡ ਦੇ ਮੈਦਾਨ ਦੇ ਵਿੱਚ ਜਾਣਾ ਜਾਂ ਨਸ਼ਿਆਂ ਤੋਂ ਵੀ ਦੂਰ ਰਹਿਣਾ ਇੱਕ ਚੰਗਾ ਉਪਰਾਲਾ ਹੈ ਜਿਹੜਾ ਕਿ ਨਿਆਲ ਕਾਲਜ ਦੇ ਵਿੱਚ ਹੋ ਰਿਹਾ। ਮੈਡਮ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ ਔਰ ਅੱਗੇ ਦੇ ਤੁਹਾਡੇ ਕਿਹੋ ਜਿਹੇ ਉਪਰਾਲੇ ਰਹਿਣਗੇ?
ਸਰ, ਸਾਡੇ ਕਾਲਜ ਦੇ ਵਿੱਚ ਹਮੇਸ਼ਾ ਹੀ ਵਿਦਿਆਰਥੀਆਂ ਦੇ ਸਮੁੱਚੇ ਵਿਕਾਸ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ ਔਰ ਇਸ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਨੇ ਕਿ ਨਾ ਹੀ ਉਹ ਸਿਰਫ ਪੜ੍ਹਾਈ ਦੇ ਵਿੱਚ ਵਧੀਆ ਰਹਿਣ, ਸਗੋਂ ਉਹਨਾਂ ਦਾ ਸਰੀਰ ਵੀ ਤੰਦਰੁਸਤ ਰਹੇ, ਉਹਨਾਂ ਦਾ ਜੋ ਮਾਨਸਿਕਤਾ ਦਾ ਪੱਧਰ ਹੈ ਉਹ ਵੀ ਬਹੁਤ ਵਧੀਆ ਰਹੇ। ਤਾਂ ਇਸ ਸੰਬੰਧ ਦੇ ਵਿੱਚ ਅੱਜ ਸਾਡੇ ਪ੍ਰਿੰਸੀਪਲ ਮੈਮ ਗੁਰਵੀਨ ਕੌਰ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀ ਕਿ ਅਸੀਂ ਇੱਕ ਸੈਮੀਨਾਰ ਕਰਵਾਈਏ, ਜਿਸ ਦੇ ਵਿੱਚ ਵਿਦਿਆਰਥੀਆਂ ਨੂੰ, ਵਲੰਟੀਅਰਸ ਨੂੰ ਖੇਡਾਂ ਦੀ ਮਹੱਤਤਾ ਦੇ ਬਾਰੇ ਦੱਸੀਏ। ਇਸ ਸੰਬੰਧ ਦੇ ਵਿੱਚ ਅੱਜ ਵਿਦਿਆਰਥੀਆਂ ਨਾਲ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਹਨ ਔਰ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਖੇਡਾਂ ਜਿਹੜੀਆਂ ਹਨ ਵਿਦਿਆਰਥੀ ਜੀਵਨ ਲਈ ਹੀ ਨਹੀਂ ਬਲਕਿ ਸਾਰੇ ਵਰਗ ਦੇ ਲੋਕਾਂ ਲਈ ਹੀ ਬਹੁਤ ਮਹੱਤਵਪੂਰਨ ਹਨ ਔਰ ਇਸ ਦੀ ਮਹੱਤਤਾ ਉਹ ਘਰ ਜਾ ਕੇ ਆਪਣੇ ਪੇਰੈਂਟਸ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ, ਸਾਰਿਆਂ ਨੂੰ ਦੱਸਣ, ਤਾਂ ਕਿ ਅਸੀਂ ਪੰਜਾਬ ਨੂੰ ਮੁੜ ਇੱਕ ਤੰਦਰੁਸਤ ਪੰਜਾਬ ਬਣਾ ਸਕੀਏ ਔਰ ਫਿਟ ਇੰਡੀਆ ਮੂਵਮੈਂਟ ਨੂੰ ਸਕਸੈਸਫੁਲ ਕਰ ਸਕੀਏ। Thank you.
ਜਿਵੇਂ ਕਿ ਮੈਡਮ ਦੱਸ ਰਹੇ ਸਨ ਕਿ ਇੱਕ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਚੰਗਾ ਉਪਰਾਲਾ ਹੈ, ਕਿਉਂਕਿ ਬੱਚਿਆਂ ਨੂੰ ਜਦੋਂ ਅਸੀਂ ਇਹੀ ਸ਼ਿਕਸ਼ਾ ਦੇਵਾਂਗੇ ਕਿ ਖੇਡਾਂ ਦੇ ਵੱਡੇ ਪੱਧਰ 'ਤੇ ਖੇਡਾਂ ਦੇ ਵਿੱਚ ਹਿੱਸਾ ਲੈ ਔਰ ਨਾਲੇ ਕਿ ਜਿਹੜੇ ਕਿ ਬੱਚੇ ਵਿਦਿਆਰਥੀ ਖੇਡਾਂ ਦੇ ਵਿੱਚ ਕਾਫੀ ਜ਼ਿਆਦਾ ਅੱਗੇ ਆ ਕੇ ਖੇਡਾਂ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਆ, ਕਿਉਂਕਿ ਵਧੀਆ ਪੋਸਟਾਂ 'ਤੇ ਔਰ ਦੇਸ਼ ਦੀ ਜਿਹੜੇ ਕਿ ਸੇਵਾ ਕਰਨ ਦਾ ਵੀ ਇਹਨਾਂ ਨੂੰ ਫਿਰ ਮੌਕਾ ਮਿਲਦਾ ਹੈ, ਕਿਉਂਕਿ ਨਸ਼ਿਆਂ ਨੂੰ ਤਿਆਗਣ ਦਾ ਇੱਕ ਚੰਗਾ ਜ਼ਰੀਆ ਹੈ ਕਾਲਜ ਵੱਲੋਂ। ਸਰ, ਕਿਸ ਤਰ੍ਹਾਂ ਦੇ ਅੱਗੇ ਤੋਂ ਉਪਰਾਲੇ ਰਹਿਣਗੇ?
ਕਾਲਜ ਅੱਗੇ ਪਹਿਲਾਂ ਵੀ ਇੱਦਾਂ ਦੇ ਉਪਰਾਲੇ ਕਰਦਾ ਰਿਹਾ ਹੈ ਤਾਂ ਜੋ ਬੱਚਿਆਂ ਨੂੰ ਨਸ਼ੇ ਦੀ ਇੱਕ ਭੈੜੀ ਆਦਤ ਤੋਂ ਦੂਰ ਕਰ ਸਕੀਏ। ਉਸ ਦੇ ਲਈ ਵਿਦਿਆਰਥੀਆਂ ਨੂੰ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਸ ਦੇ ਸੰਬੰਧ ਦੇ ਵਿੱਚ ਹੀ ਅੱਜ ਕਾਲਜ ਦੇ ਵਿੱਚ ਇੱਕ ਵਿਸ਼ੇਸ਼ ਲੈਕਚਰ ਕਰਵਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਖੇਡਾਂ ਦੀ ਮਹੱਤਤਾ ਬਾਰੇ ਦੱਸਿਆ ਗਿਆ ਅਤੇ ਨਸ਼ੇ ਤੋਂ ਦੂਰ ਰਹਿਣ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਹੀ ਅੱਜ 29 ਅਗਸਤ ਨੂੰ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਸਰਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਜੋ ਕਿ ਸੰਗਰੂਰ ਵਿਖੇ ਅੱਜ ਸ਼ਾਮੀ 5 ਵਜੇ ਉਹਨਾਂ ਦਾ ਉਦਘਾਟਨੀ ਸਮਾਰੋਹ ਹੋ ਰਿਹਾ ਹੈ ਅਤੇ ਉਹਨਾਂ ਦੀਆਂ ਬਲਾਕ ਪੱਧਰ ਦੀਆਂ ਖੇਡਾਂ 1 ਤੋਂ ਲੈ ਕੇ 10 ਸਤੰਬਰ ਤੱਕ ਸ਼ੁਰੂ ਹੋ ਰਹੀਆਂ ਹਨ ਅਤੇ ਉਹਨਾਂ ਵਿੱਚ ਭਾਗ ਲੈਣ ਦੇ ਲਈ ਅਸੀਂ ਆਪਣੇ ਕਾਲਜ ਦੇ ਸਾਰੇ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿ ਉਹ ਉਹਨਾਂ ਖੇਡਾਂ ਦੇ ਵਿੱਚ ਭਾਗ ਲੈਣ ਅਤੇ ਆਪਣੇ ਕਾਲਜ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ, ਕਿਉਂਕਿ ਇਸ ਤੋਂ ਬਾਅਦ ਜ਼ਿਲ੍ਹਾ ਪੱਧਰੀ ਖੇਡਾਂ ਨੇ ਅਤੇ ਫਿਰ ਪੰਜਾਬ ਰਾਜ ਦੀਆਂ ਸਟੇਟ ਗੇਮਾਂ ਹੋਣੀਆਂ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਸੀਜ਼ਨ 3 ਦੇ ਤਹਿਤ। ਧੰਨਵਾਦ।
ਜਿਵੇਂ ਕਿ ਦੱਸ ਰਹੇ ਸਨ ਕਿ ਇੱਕ ਸਕੂਲ ਦੇ ਵਿੱਚੋਂ ਜਾਂ ਵਿੱਦਿਆ ਦੇ ਮੰਦਰ ਦੇ ਵਿੱਚ ਇੱਕ ਵਧੀਆ ਉਪਰਾਲਾ ਜਿਹੜਾ ਕਿ ਸਿੱਖਣ ਨੂੰ ਮਿਲਦਾ ਹੈ ਵਿਦਿਆਰਥੀਆਂ ਨੂੰ। ਮਾਂ ਬਾਪ ਤੋਂ ਬਾਅਦ ਦੂਜਾ ਨੰਬਰ ਇੱਥੇ ਸਕੂਲਾਂ ਕਾਲਜਾਂ ਦੇ ਵਿੱਚ ਆ ਕੇ ਹੀ ਵਿਦਿਆਰਥੀਆਂ ਨੇ ਗੁਜ਼ਾਰਨਾ ਹੁੰਦਾ ਹੈ, ਉੱਥੋਂ ਹੀ ਸਿੱਖਿਆ ਲੈਣੀ ਹੁੰਦੀ ਆ, ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਉਪਰਾਲੇ ਸਿੱਧ ਸਾਬਤ ਹੋਣਗੇ। ਖੇਡਾਂ ਦੇ ਵਿੱਚ ਸਰੀਰ ਜਿਸ ਤਰ੍ਹਾਂ ਤੰਦਰੁਸਤ ਔਰ ਫਿੱਟ, ਜਿਸ ਤਰ੍ਹਾਂ ਨਸ਼ਿਆਂ ਤੋਂ ਦੂਰ ਰਹਿਣ ਦਾ ਉਪਰਾਲਾ ਚੰਗਾ ਹੈ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਛੇੜਿਆ ਗਿਆ ਹੈ ਸਰਕਾਰ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਅਸੀਂ ਪ੍ਰਿੰਸੀਪਲ ਨੇ ਜਿਹੜੇ ਕਿ ਕਾਲਜ ਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਅੱਗੇ ਤੋਂ ਪ੍ਰਬੰਧ ਔਰ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੇ ਆਦੇਸ਼ ਦਿੱਤੇ ਜਾਣਗੇ। ਨਿਆਲ ਕਿਰਤੀ ਕਾਲਜ ਦੇ ਵਿੱਚ ਅੱਜ ਜਿਹੜੇ ਕਿ ਪ੍ਰਿੰਸੀਪਲ ਨੇ ਗੁਰਲੀਨ ਕੌਰ ਨੇ ਪਹੁੰਚੇ ਨੇ। ਅੱਜ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਹੈ। ਪੁੱਛਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਨੂੰ ਜਿਹੜਾ ਕਿ ਸਿਖਾਇਆ ਗਿਆ ਔਰ ਜਿਹੜੇ ਵਿਦਿਆਰਥੀਆਂ 'ਤੇ ਇਹ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਪ੍ਰੇਰਿਤ ਹੋਣ ਦਾ ਕਿੰਨਾ ਕੁ ਇਹਦਾ ਅਸਰ।
ਸਤਿ ਸ਼੍ਰੀ ਅਕਾਲ।
ਮੈਡਮ, ਅੱਜ ਦਾ ਜਿਹੜਾ ਪ੍ਰੋਗਰਾਮ
ਅੱਜ ਨੈਸ਼ਨਲ ਸਪੋਰਟਸ ਡੇ ਹੈ। ਸੋ ਇਹ ਮੇਜਰ ਧਿਆਨ ਚੰਦ ਜੀ ਦੀ ਯਾਦ ਵਿੱਚ 2012 ਤੋਂ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇਹ ਦਿਵਸ ਮਨਾਇਆ ਗਿਆ। ਵਿਦਿਆਰਥੀਆਂ ਨੂੰ ਖੇਡਾਂ ਦੇ ਮਹੱਤਵ ਬਾਰੇ ਦੱਸਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੂੰ ਤੰਦਰੁਸਤ ਰਹਿਣ ਦੇ ਵਾਸਤੇ ਜਾਗਰੂਕ ਕੀਤਾ ਗਿਆ ਕਿ ਕਿਵੇਂ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਆਪਣੇ ਜੀਵਨ ਦੇ ਵਿੱਚ ਹੋਰ ਸਫਲ ਹੋ ਸਕਦੇ ਹੈ। ਅੱਜ ਦੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਵੀ ਆਗਾਜ਼ ਹੋ ਰਿਹਾ। ਪਿਛਲੇ ਸਾਲ ਸਾਡੇ ਕਾਲਜ ਦੇ ਵਿੱਚ 32 ਵਿਦਿਆਰਥੀਆਂ ਨੇ ਮੈਡਲ ਜਿੱਤੇ ਸੀਗੇ, ਜਿਹੜੀ ਕਿ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਇਸ ਦੇ ਨਾਲ ਹੀ ਸਾਡੇ ਇੱਕ ਪ੍ਰੋਫੈਸਰ ਸਾਹਿਬ ਨੇ ਵੀ ਇਹਦੇ 'ਚ ਭਾਗ ਲੈ ਕੇ ਮੈਡਲ ਜਿੱਤਿਆ ਸੀ। ਅਸੀਂ ਉਮੀਦ ਕਰਦੇ ਹਾਂ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਨਾਲ ਬਹੁਤ ਸਾਰੇ ਹੋਰ ਬੱਚੇ ਪ੍ਰੇਰਿਤ ਹੋ ਕੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣਗੇ ਅਤੇ ਪਹਿਲੇ ਨਾਲੋਂ ਵੀ ਜ਼ਿਆਦਾ ਮੈਡਲ ਜਿੱਤ ਕੇ ਲਿਆਉਣਗੇ।
ਬੱਚਿਆਂ ਨੂੰ ਕੀ ਹੋਰ ਕਹਿਣਾ ਚਾਹੋਗੇ ਤੁਸੀਂ, ਬੱਚਿਆਂ ਨੂੰ ਅੱਗੇ ਤੋਂ ਖੇਡਾਂ ਦੇ ਮੈਦਾਨ ਦੇ ਵਿੱਚ ਜਿਹੜਾ ਜ਼ਿਆਦਾ?
ਹੌਲੀ ਹੌਲੀ ਬੱਚਿਆਂ ਦੇ ਵਿੱਚ ਬਾਹਰ ਖੇਡਣ ਦਾ ਰੁਝਾਨ ਘੱਟਦਾ ਜਾ ਰਿਹਾ, ਫੋਨ ਦੇ ਉੱਤੇ ਖੇਡਾਂ ਜ਼ਿਆਦਾ ਖੇਡਦੇ ਹੈ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਬੱਚੇ ਅਸਲ ਜ਼ਿੰਦਗੀ ਦੇ ਵਿੱਚ ਆ ਕੇ ਅਸਲੀ ਖੇਡਾਂ ਖੇਡਣ, ਫਿਜ਼ੀਕਲੀ ਐਕਟਿਵ ਰਹਿਣ, ਆਪਣੀ ਸਿਹਤ ਨੂੰ ਇੰਪਰੂਵ ਕਰਨ, ਜਿਸ ਦੇ ਨਾਲ ਸਿਰਫ ਉਹਨਾਂ ਦੀ ਨਹੀਂ, ਸਾਡੇ ਸਾਰੇ ਦੇਸ਼ ਦੀ ਤਰੱਕੀ ਵੀ ਹੁੰਦੀ ਹੈ। ਦੇਸ਼ ਦੀ ਤਰੱਕੀ ਇਹਨਾਂ ਬੱਚਿਆਂ ਦੇ ਉੱਤੇ ਹੀ ਟਿਕੀ ਹੋਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਹਰ ਤਰੀਕੇ ਨਾਲ ਵਿਕਾਸ ਕਰਦੇ ਰਹਿਣ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।